ਤੁਸੀਂ ਆਓ, ਤੁਸੀਂ ਨਾਲ।
ਬੋਲੇ ਸੋ ਨਿਹਾਲ। ਨਹੀਂ, ਮੇਰੇ ਕੋਲ ਆ। ਸਕੂਲ ਵਾਲੇ ਕਰਾਉਂਦੇ ਆ। ਇਹ ਪਰਮਜੀਤ ਅੰਕਲ ਹਿਰਖ ਬਹੁਤ ਕਰ ਰਿਹਾ ਜੀ ਸਾਡੇ ਨਾਲ। ਤਿਆਰੀ ਸਕੂਲ ਵਾਲੇ ਕਰਾਉਣ, ਇਨਾਮ ਪਿੰਡ ਨੂੰ ਲੈ ਜਾਈਏ, ਦੱਸੋ। ਆ ਜਾਓ ਜੀ, ਪ੍ਰਭਜੀਤ ਕੌਰ ਪੁੱਤਰੀ ਅਮਰਦੀਪ ਸਿੰਘ, ਦਲਜੀਤ ਸਿੰਘ, ਇਹ ਬੱਚੇ ਨੂੰ ਲਿਆਓ ਜੀ। ਵਾਹ ਜੀ ਵਾਹ, ਡਾਂਸੀ ਵਾਹ। ਸਤਿ ਸ੍ਰੀ ਅਕਾਲ। ਇਹ ਅੱਠਵਾਂ ਜੀ, ਅੱਠਵਾਂ। ਸੱਤਵਾਂ ਬੋਲ ਦਈਏ ਜੀ ਹੁਣ। ਅਭਿਜੋਤ ਬਈ, ਕੁਲਵੰਤ ਨੂੰ ਅੱਗੇ ਕਰੋ। ਨਹੀਂ, ਮਾੜਾ ਜਿਹਾ ਕਰੋ ਜੀ, ਮੇਰੀ ਬੇਨਤੀ ਆ ਤੁਹਾਨੂੰ। ਉਹ ਨਹੀਂ, ਉਹ ਮੈਨੂੰ ਤਾਂ ਉਹਨੇ ਕਹਿਣਾ ਹੀ ਆ, ਮਾੜਾ ਜਿਹਾ ਇਹਨੂੰ ਵੀ ਅੱਗੇ ਕਰੋ। ਤੇਜਵੀਰ ਸਿੰਘ, ਦਲਜੀਤ ਸਿੰਘ। ਮੈਂ ਰਿਜ਼ਲਟ ਉਤਰਿਆ, ਦਲਜੀਤ ਸਿੰਘ ਆ ਗਏ। ਅਭਿਜੋਤ ਕੌਰ, ਬਲਜਿੰਦਰ ਕੌਰ, ਆ ਜਾਓ। ਇਹਨਾਂ ਤੋਂ ਬਾਅਦ ਤੇਗ ਨੂਰ ਕੌਰ, ਤੇਗ ਨੂਰ ਕੌਰ, ਜਸਪਾਲ ਸਿੰਘ ਹੈ, ਜੰਗਪੁਰ ਲੁਧਿਆਣੇ ਤੋਂ ਆਏ ਨੇ। ਇਹ ਛੇਵਾਂ ਹੀ ਹੈ ਜੀ, ਛੇਵਾਂ ਹੀ, ਛੇਵਾਂ, ਛੇਵਾਂ। ਤੇਗ ਨੂਰ ਕੌਰ ਹੈ, ਕਲੀਅਰ ਕਰ ਲਓ, ਤੇਗ ਨੂਰ ਕੌਰ ਹੈ। ਬਹੁਤ ਬਹੁਤ ਧੰਨਵਾਦ। ਦਿਲਪ੍ਰੀਤ ਕੌਰ ਪੁੱਤਰੀ ਓਂਕਾਰ ਸਿੰਘ, ਨੇੜੇ ਆ ਜੀ ਦਿਲ ਜੀ ਨਾਲ ਮੰਨਣਾ ਆਓ ਜੀ ਨਾਲ। ਬਹੁਤ ਬਹੁਤ ਧੰਨਵਾਦ ਜੀ। ਮਨ ਸਿਮਰ ਕੌਰ ਜੀ ਹੈ। ਇਹ ਬੱਚੀ, ਬੱਚੀ ਕੀ ਨਾਮ ਤੁਹਾਡਾ? ਦਿਲਪ੍ਰੀਤ ਕੌਰ, ਹਾਂਜੀ, ਮਨ ਸਿਮਰ ਕੌਰ। ਬਹੁਤ ਬਹੁਤ ਧੰਨਵਾਦ। ਚੌਥੀ ਪੋਜੀਸ਼ਨ। ਲਓ ਜੀ, ਹੁਣ 25-50 ਲੱਖ, 25-50 ਲੱਖ। ਜੁਝਾਰ ਸਿੰਘ ਪੁੱਤਰ ਜਸਮੀਤ ਸਿੰਘ, 4/2/2017, 14/2। ਸੰਤ ਬਾਬਾ। ਕੋਈ ਗੈਸ ਕਰੂਗਾ ਜੀ ਦੂਜੀ ਪੋਜੀਸ਼ਨ ਨੂੰ? ਬੋਲ ਦਈਏ। ਪੁੱਤਰ ਗੁਰਜਿੰਦਰ ਸਿੰਘ, ਕਾਲ ਅਕੈਡਮੀ ਖੇੜਾ, 50,000 ਰੁਪਇਆ ਜਿੱਤਿਆ ਜੀ। ਬੋਲੇ ਸੋ ਨਿਹਾਲ।
ਮੈਡਮ ਜੀ ਆਓ ਨਾਲ, ਪ੍ਰਿੰਸੀਪਲ ਸਾਹਿਬ ਆ ਜਾਓ ਜੀ ਮੈਡਮ।
ਆ ਜਾ, ਆ ਜਾ, ਭਾਈ ਨੂੰ ਵੀ ਭੇਜੋ। ਨਹੀਂ, ਆ ਜਾ, ਆ ਜਾ।
ਓਕੇ ਭਾਈ, ਪਿੱਛੇ ਆ ਜਾਓ। ਇੱਕ ਮਿੰਟ।
ਕਰੂੰਗੇ। ਆਈ ਆਵਾਜ਼ ਸਹੀ ਆਈ ਆ, ਬਾਹਰੋਂ ਆਈ ਆ। ਬੋਲਿਓ ਦੁਬਾਰਾ, ਨਾਂ ਸਹੀ ਬੋਲਿਆ। ਜਸਲੀਨ ਕੌਰ ਪੁੱਤਰੀ ਰਘਵੀਰ ਸਿੰਘ, 1 ਲੱਖ ਰੁਪਏ ਦਾ ਇਨਾਮ। ਸਤਿ ਸ੍ਰੀ ਅਕਾਲ। ਇਹ ਕਿਹੜੀ ਜਗ੍ਹਾ ਹੈ? ਇਹ ਫੂਲ ਖੁਰਦ, ਇਹ ਫੂਲ ਖੁਰਦ ਵਾਲੇ, ਵਾਹ ਜੀ ਵਾਹ। ਨਹੀਂ ਪੁੱਤ ਨਹੀਂ, ਭਾਵ ਕੋਈ ਨਹੀਂ, ਖੁਸ਼ੀ ਦੇ ਹੰਝੂ ਨੇ। ਵਾਹ ਜੀ ਵਾਹ। ਬੱਚੇ ਮਿਹਨਤਾਂ ਕੀਤੀਆਂ ਨੇ ਬੱਚਿਆਂ ਨੇ। 25, 50 ਤੇ 1 ਲੱਖ, ਇਹ ਤੁਹਾਡੇ ਅਕਾਊਂਟਾਂ 'ਚ ਆਉਣਾ। 1 ਲੱਖ ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ। ਨਾਲੇ ਬੜੇ ਦੇ ਦਈਏ ਫੇਰ ਪਾਰਟੀਸਪੇਟ ਇਕੱਠੇ ਬਾਅਦ। ਹਾਂਜੀ, ਇਹ 0 ਤੋਂ 9 ਸਾਲ ਉਮਰ 'ਚ ਪੋਜੀਸ਼ਨ ਵਾਲਾ ਕੋਈ ਨਾ। ਸਵਾਲ ਜਵਾਬ ਛੋਟੇ ਬੱਚਿਆਂ ਦੇ ਇਹਨਾਂ ਨੇ ਭਾਗ।
ਆ ਗਏ ਸਾਰੇ ਬੱਚੇ, ਪੁੱਛੋ ਇੱਕ ਵਾਰ।
ਉਹੀ ਆਉਣੇ ਆ ਜਿਨ੍ਹਾਂ ਦੀ ਪੋਜੀਸ਼ਨ, ਇਹਨਾਂ ਨੂੰ ਭੇਜ ਦਿਓ। ਗੁਰਬਾਣੀ ਕੰਠ ਜਿਨ੍ਹਾਂ ਦੀ ਪੋਜੀਸ਼ਨ ਆਈ, ਉਹ ਨਾ ਆਉਣ। ਨਹੀਂ, ਨਹੀਂ, ਇਹ ਤਾਂ 10 ਤੱਕ ਹੀ। ਅਜਮੇਰ ਸਿੰਘ ਜੀ ਆ ਜੀ। ਦਿਲਦੀਪ ਕੌਰ, ਅਮਰਦੀਪ ਸਿੰਘ। ਦਿਲਦੀਪ ਕੌਰ, 9 ਤੋਂ 18 ਸਾਲ ਉਮਰ। ਆ ਗਈ ਜੀ, ਆ ਗਈ ਜੀ। ਆ ਜਾਓ ਜੀ। ਬੋਲੇ ਸੋ ਨਿਹਾਲ। 2000 ਰੁਪਏ ਦਾ ਇਨਾਮ। ਇਹ ਵੀ ਬੇਗੋਵਾਲ ਦੀ। ਚਲੋ, ਅਸੀਂ ਹੁਣ ਪਹਿਲਾਂ ਹੀ ਬੇਗੋਵਾਲ ਕਹਿੰਦੇ, ਪਰਮਜੀਤ ਅੰਕਲ ਗੁੱਸਾ ਕਰਦੇ।
ਆ ਜੀ, ਆ ਬੱਚੇ ਉਦਾਂ ਹੀ ਲੈ ਗਏ ਆ ਜੀ। ਇਹ ਗਲਤੀ ਨਾਲ ਆ ਗਏ, ਬੱਚੇ ਉਦਾਂ ਹੀ ਲੈ ਗਏ ਆ ਕੇ।
ਠੀਕ ਹੈ ਜੀ, ਧੰਨਵਾਦ।
ਉਹ ਜਿਹੜੇ ਉਹਨਾਂ ਦੇ ਭਾਗਾਂ ਦੇ ਲੈ ਕੇ ਦੇ ਦਿਓ, ਦੇ ਦਿਓ ਜੀ, ਜਿਹੜੇ ਉਹਨਾਂ ਦੇ ਭਾਗਾਂ ਦੇ ਲੈ ਗਏ ਆ ਜੀ। ਹੁਣ ਮਹਾਰਾਜ ਨੇ ਦਿੱਤੇ ਜੀ, ਤਾਂ ਹੀ ਉਹਨਾਂ ਨੂੰ ਮਿਲੇ ਆ। ਇਹ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਪਬਲਿਕ ਸਕੂਲ ਦਾ ਬੱਚਾ ਜੀ। ਮੈਡਮ ਜੀ, ਸਕੂਲ ਦਾ ਹੀ। ਹਾਂਜੀ, 2000 ਰੁਪਏ ਵਾਲਾ ਇਨਾਮ, 10 ਨੰਬਰ ਪੋਜੀਸ਼ਨ। ਬਹੁਤ ਬਹੁਤ ਧੰਨਵਾਦ। ਪ੍ਰਭ ਅੰਸ਼ ਸਿੰਘ, ਪੁੱਤਰ ਗੁਰਦੀਪ ਸਿੰਘ, ਇਹ ਵੀ ਮੇਰੇ ਖਿਆਲ ਸਾਹਿਬਜ਼ਾਦਾ ਅਜੀਤ ਸਿੰਘ। ਆ ਜਾਓ ਜੀ ਪ੍ਰਭ ਅੰਸ਼ ਜੀ, 9 ਤੋਂ 18 ਸਾਲ।
ਉਹ ਠੀਕ ਹੈ ਜੀ, ਗਲਤੀ ਹੈ ਜੀ, ਮੱਖਣ। ਇਹ ਪ੍ਰਭ ਅੰਸ਼ ਦੀ ਜਿਹੜੀ ਪੋਜੀਸ਼ਨ ਸੀਗੀ, 9ਵੀਂ ਸੀਗੀ ਜੀ, ਤੇ ਹਰਸਨੇਹ ਕੌਰ ਦੀ ਅਕਾਲ ਅਕੈਡਮੀ ਮੱਖਣਗੜ੍ਹ ਦੀ 8ਵੀਂ। 7ਵੀਂ ਪੋਜੀਸ਼ਨ ਅਨਾਉਂਸ ਹੋ ਰਹੀ, ਅੰਗਦਵੀਰ ਸਿੰਘ ਪੁੱਤਰ ਬਲਜਿੰਦਰ ਸਿੰਘ, ਸੋਢੀ ਦੇ ਨਗਰ ਤੋਂ ਨੇ ਜੀ। 6 ਨੰਬਰ ਸਹਿਜਪ੍ਰੀਤ ਕੌਰ ਪੁੱਤਰੀ ਹਰਵਿੰਦਰ ਸਿੰਘ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ। ਉਹ ਵੀ ਤੁਹਾਡੀ ਹੈ ਜੀ? ਠੀਕ ਹੈ ਜੀ। ਆ ਜਾਓ, ਆ ਜਾਓ, ਗੁਰਨੂਰ ਕੌਰ ਵੀ ਆ ਜਾਓ, ਆ ਜਾਤੀ ਹੈ। ਚੌਥੀ ਪੋਜੀਸ਼ਨ ਸਿਮਰਨਦੀਪ ਕੌਰ ਪੁੱਤਰੀ ਅਮਰਦੀਪ ਸਿੰਘ। ਸਿਮਰਨਦੀਪ ਕੌਰ ਪੁੱਤਰੀ ਅਮਰਦੀਪ ਸਿੰਘ। ਆ ਜਾਓ ਜੀ। ਲਓ ਜੀ, ਹੁਣ ਇਹ ਨਕਦ ਵਾਲੇ ਸੀਗੇ, ਹੁਣ ਅਕਾਊਂਟ ਵਾਲਾ ਕੰਮ ਫੇਰ 25, 50 ਲੱਖ। ਠੀਕ ਹੈ ਜੀ, ਦਫ਼ਤਰ ਤੇ ਹੀ ਪਤਾ ਲੱਗੇ। ਯੁਵਰਾਜ ਸਿੰਘ ਸੋਹਲ, 25,000 ਦਾ ਇਨਾਮ। ਯੁਵਰਾਜ ਸਿੰਘ ਜੌਹਲ, ਪੁੱਤਰ ਸੁਖਵੀਰ ਸਿੰਘ, ਜੰਡਿਆਲਾ। ਆ ਜਾਓ ਜੀ, 25,000 ਰੁਪਏ ਦਾ ਇਨਾਮ। ਆਓ ਜੀ ਯੁਵਰਾਜ ਸਿੰਘ। ਸਵਾਲ ਜਵਾਬ ਮੁਕਾਬਲਾ 9 ਤੋਂ 18 ਸਾਲ। ਬੋਲੇ ਸੋ ਨਿਹਾਲ।
ਜੈਕਾਰਾ ਗਏ ਨਿਹਾਲ ਹੋਵੇ, ਧੰਨ ਧੰਨ ਬਾਬਾ ਅਜੀਤ ਸਿੰਘ ਦੇ ਮਨ ਭਾਵੇ।
50,000 ਰੁਪਏ ਦਾ ਇਨਾਮ ਪਲਕਪ੍ਰੀਤ ਕੌਰ ਪੁੱਤਰੀ ਸ਼ਿੰਦਰਪਾਲ ਸਿੰਘ। ਪਲਕਪ੍ਰੀਤ ਕੌਰ, ਪਲਕਪ੍ਰੀਤ ਕੌਰ ਪੁੱਤਰੀ ਸ਼ਿੰਦਰਪਾਲ ਸਿੰਘ, ਫਿਰੋਜ਼ਪੁਰ ਹੈ ਜੀ ਜ਼ਿਲ੍ਹਾ। ਇਹਨਾਂ ਦੀ ਵੀ ਰਿਹਾਇਸ਼ ਸਾਡੇ ਕੋਲ ਹੀ ਰਹੀ ਹੈ ਤੇ 50,000 ਰੁਪਏ ਦਾ ਇਸ ਬੱਚੀ ਨੇ ਇਨਾਮ ਜਿੱਤਿਆ ਹੈ। ਇਹ ਵੀ ਅਕਾਲ ਅਕੈਡਮੀ ਦੀ ਸਟੂਡੈਂਟ ਹੈ ਜੀ। ਅਕਾਲ ਅਕੈਡਮੀ ਪੜਾਣਾ ਖੁਰਦ, ਫਿਰੋਜ਼ਪੁਰ ਜ਼ਿਲ੍ਹਾ ਜੀ। ਲਓ ਜੀ, 1 ਲੱਖ ਰੁਪਏ ਦਾ ਕੋਈ ਲਾਓ ਅੰਦਾਜ਼ਾ। ਗੁਰਲੀਨ ਤਾਂ ਸੋਚੀਂ ਪੈ ਗਈ। ਸਿਮਰਨ ਢੱਡਾ ਪੁੱਤਰ ਗੁਰਪ੍ਰੀਤ ਸਿੰਘ, ਸਨਰਾਈਜ਼ ਸਕੂਲ ਮੰਨਣਹਾਨਾ ਕੋਟ ਫਤੂਹੀ। ਸਰ ਜੀ, ਤੁਸੀਂ ਤਾਂ ਕਹਿੰਦੇ 2 ਵਜੇ ਜਾਣਾ, ਗਏ ਕਾਹਦੇ ਨਹੀਂ? ਇਹ ਮਾਇਆ ਚੀਜ਼ ਹੀ ਇਦਾਂ ਦੀ ਸਰ ਜੀ। ਬਹੁਤ ਤੁਹਾਨੂੰ ਵਧਾਈਆਂ ਸਰ ਜੀ, ਬਹੁਤ ਬਹੁਤ। ਭੈਣ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਬੜੀ ਮਿਹਨਤ ਕਰਾਈ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹਾਂਜੀ, ਇਹਦੇ ਪਾਠ ਪ੍ਰਤੀਯੋਗੀ ਜਿਨ੍ਹਾਂ ਨੇ ਭਾਗ ਲਿਆ 9 ਤੋਂ 18 ਸਾਲ, ਸਵਾਲ ਜਵਾਬ, ਉਹ ਬੱਚੇ ਸਾਰੇ ਆ ਜਾਓ। ਹਾਂਜੀ, ਪੋਜੀਸ਼ਨ ਵਾਲਾ ਨਾ ਇਹ।